ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੌਸਮ Punjab Da Weather ਚੈਨਲ ਦੇ ਵਿੱਚ ਤੁਹਾਡਾ ਸਵਾਗਤ ਆ ਜੀ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸਦੇ ਹਾਂ ਮੌਸਮ ਦੇ ਹਾਲ ਦੇ ਵਿੱਚ ਹਵਾਵਾਂ ਦੀ ਸਥਿਤੀ ਕੀ ਹੈ ਜੀ। ਇਸ ਵਕਤ ਤੁਸੀਂ ਦੇਖ ਸਕਦੇ ਹੋ ਇੱਕ ਲੋ ਪ੍ਰੈਸ਼ਰ ਏਰੀਆ ਜਿਹੜਾ ਉਹ ਉੜੀਸਾ ਦੇ ਕੋਲ ਬਣਿਆ ਹੋਇਆ ਜੀ, ਜਿਹੜਾ ਕਿ ਜ਼ਮੀਨੀ ਭਾਗਾਂ 'ਤੇ ਇੱਕ ਅੱਧੇ ਦਿਨ ਦੇ ਵਿੱਚ ਆ ਜਾਣਾ ਜੀ। ਉਸ ਤੋਂ ਬਾਅਦ ਉਸਨੇ ਜਿਹੜਾ ਛੱਤੀਸਗੜ੍ਹ, ਉੜੀਸਾ, ਤੇਲੰਗਾਨਾ ਅਤੇ ਮੱਧ ਪ੍ਰਦੇਸ਼ ਨੂੰ ਪ੍ਰਭਾਵਿਤ ਕਰਨਾ ਸ਼ੁਰੂ ਕਰ ਦੇਣਾ। ਅਤੇ ਪੰਜਾਬ ਦੇ ਮੌਸਮ ਦੀ ਜਿੱਥੋਂ ਤੱਕ ਗੱਲ ਕਰੀਏ, ਆਪਾਂ ਦੇਖ ਸਕਦੇ ਹਾਂ ਵੀ ਪੰਜਾਬ ਦੇ ਵਿੱਚ ਜਿਹੜੀਆਂ ਪੱਛਮ ਦੀਆਂ ਹਵਾਵਾਂ ਉਹਨਾਂ ਦੀ ਵਾਪਸੀ ਹੋ ਚੁੱਕੀ ਆ। ਪੂਰਬ ਦੀਆਂ ਹਵਾਵਾਂ ਜਿਹੜੀਆਂ ਜਾਂ ਅਰਬ ਸਾਗਰ ਤੋਂ ਜਿਹੜੀਆਂ ਨਮੀ ਵਾਲੀਆਂ ਹਵਾਵਾਂ ਸੀਗੀਆਂ ਉਹ ਆਉਣੀਆਂ ਬੰਦ ਹੋ ਚੁੱਕੀਆਂ ਅਤੇ ਹੁਣ ਪੱਛਮ ਦੀਆਂ ਹਵਾਵਾਂ ਅੱਜ ਅਤੇ ਕੱਲ੍ਹ ਦੋ ਦਿਨ ਭਰਪੂਰ ਮਾਤਰਾ ਵਿੱਚ ਚੱਲਣਗੀਆਂ। ਅਤੇ ਉਸ ਤੋਂ ਬਾਅਦ ਜਿਹੜਾ ਮੌਸਮ ਆ ਤਿੰਨ ਤਰੀਕ ਤੋਂ ਮੌਸਮ ਦੋ ਤਰੀਕ ਤੋਂ ਮੌਸਮ ਆ ਜਿਹੜਾ ਉਹ ਬਦਲੂਗਾ ਦੁਬਾਰਾ, ਕਿਉਂਕਿ ਇੱਕ ਵੈਸਟਰਨ ਡਿਸਟਰਬੈਂਸ ਵੀ ਆ ਰਹੀ ਆ ਅਤੇ ਦੂਸਰੇ ਪਾਸੇ ਜਿਹੜਾ ਇਹ ਲੋ ਪ੍ਰੈਸ਼ਰ ਏਰੀਆ ਜਿਹੜਾ ਸਮੁੰਦਰੀ ਏਰੀਏ ਦੇ ਵਿੱਚ ਬਣਿਆ ਹੋਇਆ ਵਾ, ਇਹ ਜਲਦੀ ਦੇ ਨਾਲ ਜਿਹੜਾ ਜ਼ਮੀਨੀ ਭਾਗਾਂ 'ਤੇ ਆ ਜਾਣਾ, ਤਾਂ ਇਹਨੇ ਜਿਹੜਾ ਪੰਜਾਬ ਨੂੰ ਪ੍ਰਭਾਵਿਤ ਕਰਨਾ ਸ਼ੁਰੂ ਕਰ ਦੇਣਾ, ਕਿਉਂਕਿ ਪੂਰਬ ਦੀਆਂ ਹਵਾਵਾਂ ਨੂੰ ਸਮੁੰਦਰ ਤੋਂ ਖਿੱਚ ਕੇ ਸਿੱਧਾ ਪੰਜਾਬ 'ਤੇ ਆਉਣਗੀਆਂ, ਜਿਹਦੇ ਨਾਲ ਦੋ, ਤਿੰਨ, ਚਾਰ ਤਰੀਕ ਨੂੰ ਪੰਜਾਬ ਦੇ ਵਿੱਚ ਜਿਹੜਾ ਮੀਂਹ ਆ ਉਹ ਕਾਫੀ ਮਾਤਰਾ ਦੇ ਵਿੱਚ ਪੈਣ ਦੀ ਸੰਭਾਵਨਾ, ਖਾਸ ਤੌਰ 'ਤੇ ਤਿੰਨ ਅਤੇ ਚਾਰ ਤਰੀਕ ਨੂੰ ਭਾਰੀ ਬਾਰਿਸ਼ ਵੀ ਹੋ ਸਕਦੀ ਹੈ ਕਈ ਸਥਾਨਾਂ 'ਤੇ ਅਤੇ ਕੁਛ ਸਥਾਨਾਂ 'ਤੇ ਦਰਮਿਆਨੀ ਬਾਰਿਸ਼ ਵੀ ਹੋ ਸਕਦੀ ਹੈ। ਉਸ ਤੋਂ ਬਾਅਦ ਪੰਜ ਤਰੀਕ ਨੂੰ ਛੋਟਾ ਜਿਹਾ ਇੱਕ ਬ੍ਰੇਕ ਆਊਗਾ, ਲੇਕਿਨ ਛੇ, ਸੱਤ ਅਤੇ ਅੱਠ ਤਰੀਕ ਨੂੰ ਵੀ ਬਾਰਿਸ਼ ਹੋਣ ਦੀ ਸੰਭਾਵਨਾ, ਲੇਕਿਨ ਉਹ ਹਲੇ ਕਈ ਮਾਡਲ ਆ ਜਿਹੜੇ ਉਹ ਪ੍ਰੈਡਿਕਟ ਨਹੀਂ ਕਰ ਰਹੇ। ਅਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਦਸ ਦਿਨ ਦਾ ਮੌਸਮ ਦਾ ਹਾਲ ਆ ਜਿਹੜਾ ਉਹ ਕਿਸ ਤਰ੍ਹਾਂ ਦਾ ਰਹਿਣ ਵਾਲਾ। ਅਤੇ ਕਿਸਾਨ ਵੀਰਾਂ ਨੂੰ ਵੀ ਆਪਣਾ ਐਨ ਪੂਰਾ ਜਿਹੜਾ ਫਸਲ ਦਾ ਧਿਆਨ ਰੱਖਣਾ ਚਾਹੀਦਾ। ਪਾਣੀ ਆ ਜਿਹੜਾ ਹੁਣ ਜ਼ਿਆਦਾ ਮਾਤਰਾ 'ਚ ਨਹੀਂ ਦੇਣਾ ਚਾਹੀਦਾ, ਕਿਉਂਕਿ ਬਾਰਿਸ਼ ਆਉਣ ਵਾਲੇ ਟਾਈਮ 'ਚ ਹੋਣ ਦੀ ਸੰਭਾਵਨਾ ਅਤੇ ਪਹਿਲਾਂ ਵੀ ਬਾਰਿਸ਼ ਕਾਫੀ ਮਾਤਰਾ 'ਚ ਹੋ ਚੁੱਕੀ ਆ। ਅਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਦਸ ਦਿਨ ਦਾ ਮਾਡਲ ਪ੍ਰੋਡਕਸ਼ਨ ਕੀ ਕਹਿੰਦਾ ਵਾ, ਉਸ ਹਿਸਾਬ ਦੇ ਨਾਲ ਫਿਰ ਆਪਾਂ ਜਿਹੜੀ ਨਵੀਂ ਅਪਡੇਟ ਕੋਈ ਵੀ ਹੋਊਗੀ ਉਹ ਆਪਾਂ ਬਾਅਦ ਵਿੱਚ ਲੈ ਕੇ ਆਵਾਂਗੇ। ਹਾਂਜੀ, ਆਹ ਤੁਸੀਂ ਦੇਖ ਸਕਦੇ ਹੋ Rainfall ਮਾਡਲ ਆ ਜਿਹੜਾ ਅਗਲੇ ਦਸ ਦਿਨ ਦਾ ਵੀ ਕਿੱਥੇ ਕਿੱਥੇ ਆ ਜਿਹੜਾ ਉਹ ਮੀਂਹ ਪੈ ਸਕਦਾ। ਇਕੱਤੀ ਅੱਠ ਮਤਲਬ ਜਾਣੀ ਕਿ ਅੱਜ ਪੰਜਾਬ ਦੇ ਵਿੱਚ ਬਿਲਕੁਲ ਮੀਂਹ ਪੈਣ ਦੀ ਸੰਭਾਵਨਾ ਨਹੀਂ, ਪੂਰੀ ਤਰ੍ਹਾਂ ਸਾਫ਼ ਵੈਦਰ ਰਹੂਗਾ। ਅਤੇ ਕੱਲ੍ਹ ਜਿਹੜਾ ਇੱਕ ਨੌ ਨੂੰ ਵੀ ਮੌਸਮ ਸਾਫ਼ ਆ ਜਿਹੜਾ ਰਹਿਣ ਦੀ ਸੰਭਾਵਨਾ, ਕੋਈ ਮੀਂਹ ਦੀ ਸੰਭਾਵਨਾ ਹੈ ਨਹੀਂ। ਲੇਕਿਨ ਦੋ ਤਰੀਕ ਤੋਂ ਮੀਂਹ ਦੀ ਦੁਬਾਰਾ ਵਾਪਸੀ ਹੈ ਜਿਹੜੀ ਉਹ ਹੋਣ ਦੀ ਸੰਭਾਵਨਾ, ਅਤੇ ਦੋ ਤਰੀਕ ਨੂੰ ਪੰਜਾਬ ਦੇ ਕੁਛ ਪੂਰਬੀ ਇਲਾਕਿਆਂ ਦੇ ਵਿੱਚ ਆ ਜਿਹੜਾ ਮੀਂਹ ਪੈ ਸਕਦਾ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਤਿੰਨ ਤਰੀਕ ਦੀ, ਤਿੰਨ ਤਰੀਕ ਨੂੰ ਪੰਜਾਬ ਦੇ ਬਹੁਤ ਸਾਰੇ ਹਿੱਸਿਆਂ ਦੇ ਵਿੱਚ ਭਾਰੀ ਮੀਂਹ ਪੈਣ ਦੀ ਸੰਭਾਵਨਾ। ਇਸੇ ਤਰ੍ਹਾਂ ਚਾਰ ਤਰੀਕ ਨੂੰ ਵੀ ਹੈ ਜਿਹੜਾ ਮੌਸਮ ਰਹਿਣ ਦੀ ਸੰਭਾਵਨਾ, ਕਾਫੀ ਜ਼ਿਆਦਾ ਬਾਰਿਸ਼ ਹੋ ਸਕਦੀ ਹੈ ਪੰਜਾਬ ਦੇ ਵਿੱਚ। ਅਤੇ ਪੰਜ ਤਰੀਕ ਦਾ ਮਾਡਲ ਆ ਜਿਹੜਾ, ਪੰਜ ਤਰੀਕ ਨੂੰ ਜਿਹੜਾ ਮੌਸਮ ਖੁਸ਼ਕ ਰਹਿਣ ਦੀ ਸੰਭਾਵਨਾ। ਛੇ ਦਾ ਵੀ ਇਸੇ ਤਰ੍ਹਾਂ, ਸੱਤ ਦਾ ਵੀ ਇਸੇ ਤਰ੍ਹਾਂ, ਅੱਠ ਦਾ ਵੀ ਇਸੇ ਤਰ੍ਹਾਂ ਅਤੇ ਨੌ ਤਰੀਕ ਦਾ ਵੀ ਮਾਡਲ ਆ ਜਿਹੜਾ ਇਹੀ ਦਿਖਾ ਰਿਹਾ ਫਿਲਹਾਲ। ਬਾਕੀ ਇਹ ਚੇਂਜ ਹੁੰਦਾ ਰਹਿੰਦਾ ਅਤੇ ਸਮੇਂ ਦੇ ਨਾਲ ਨਾਲ ਆਪਾਂ ਤੁਹਾਨੂੰ ਅਪਡੇਟ ਦਿੰਦੇ ਰਹਾਂਗੇ। ਅੱਜ ਦੀ ਮੌਸਮ ਦੀ ਜਾਣਕਾਰੀ ਦੇ ਵਿੱਚ ਹੁਣ ਤੱਕ ਲਈ ਇੰਨਾ ਹੀ ਅਤੇ ਮਿਲਦੇ ਹਾਂ ਅਗਲੇ ਮੌਸਮ ਬੁਲੇਟਿਨ ਦੇ ਵਿੱਚ। ਸਤਿ ਸ੍ਰੀ ਅਕਾਲ ਜੀ।